ਜਥੇਦਾਰ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ sukhbir singh badal, ਇੱਕ ਪੰਜਾਬ ਦੇ ਵਿੱਚ ਵੱਡਾ ਨਾਮ ਹੈ, ਤਾਂ ਕਿਤੇ ਨਾ ਕਿਤੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਪਰ ਹਾਲੇ ਤੱਕ ਤਨਖਾਹ ਨਹੀਂ ਲਗਾਈ। ਤੁਹਾਡਾ ਰਿਐਕਸ਼ਨ ਕੀ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਹੈ, ਤਨਖਾਹੀਆ ਕਰਾਰ ਦਿੱਤਾ ਠੀਕ ਹੈ, ਪਰ ਉਹਦੇ ਨਾਲ ਹੀ ਉਹ ਹੱਥ ਜੋੜ ਕੇ ਨਿਮਾਣੇ ਸਿੱਖ ਵਾਂਗੂ ਨੰਗੇ ਪੈਰੀਂ ਗਲ 'ਚ ਸਾਫਾ ਪਾ ਕੇ ਤੇ ਹੱਥ ਜੋੜ ਕੇ ਸਿਰ ਝੁਕਾ ਕੇ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋ ਗਏ। ਸਰਦਾਰ sukhbir singh badal Akal Takht ਤੋਂ ਬਾਗੀ ਤਾਂ ਨਹੀਂ ਨਾ ਹੈਗੇ, ਤੇ ਜੇ ਉਹਨਾਂ ਨੂੰ ਦੇਰ ਕਰ ਰਹੇ ਨੇ ਤਨਖਾਹ ਲਾਉਣ ਵਿੱਚ ਤਾਂ ਉਹਦੇ ਨਾਲ ਪੰਥ ਦਾ ਵੱਡਾ ਨੁਕਸਾਨ ਹੋ ਰਿਹਾ, ਜੋ ਕਿ ਨਹੀਂ ਹੋਣਾ ਚਾਹੀਦਾ। ਹੁਣ ਤੁਸੀਂ ਦੇਖੋ ਵੀ ਮੈਂ ਇਸ ਗੱਲੋਂ akali dal, Shiromani akali dal ਦੀ ਜਿਹੜੀ ਕਾਰਜਕਾਰਨੀ ਹੈ, ਜਿਹੜਾ ਹਾਈ ਕਮਾਂਡ ਹੈ, ਜਿਨ੍ਹਾਂ ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਵੀ ਤੁਸੀਂ ਚੰਗਾ ਕੀਤਾ। ਪੰਜਾਬ ਭਰ ਵਿੱਚ ਇੱਕ ਬੰਦਾ ਦਿਖਾਉਣ ਜਿਹੜਾ ਸਰਦਾਰ sukhbir singh badal ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਰਾਬਰੀ ਕਰ ਸਕਦਾ ਹੋਵੇ। ਪਹਿਲਾਂ ਤਨਖਾਹ ਲਾਉਣ ਲੱਗਿਆ ਇਹ ਤਾਂ ਸੋਚਣਾ ਚਾਹੀਦਾ ਸੀ ਵੀ ਜਿਹਦਾ ਪਿਤਾ ਇਸੇ ਹੀ ਫਸੀਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਉਹਨਾਂ ਨੂੰ ਪੰਥ ਰਤਨ ਤੇ ਫਖਰੇ ਕੌਮ ਦੇ ਸਨਮਾਨ ਦਿੱਤੇ ਗਏ, ਉਹਨਾਂ ਦੇ ਵੱਡੇ ਸੇਵਾ ਨੇ, ਵੱਡੇ ਕੰਮ ਨੇ ਪੰਥ ਵਾਸਤੇ, ਉਹ ਪੰਜਾਬ ਨੂੰ ਸਮਰਪਿਤ ਰਹੇ। ਅੱਜ ਜਿਹੜਾ ਤੁਸੀਂ ਵੱਡਾ ਨਾਮ ਕਹਿ ਰਹੇ ਹੋ ਨਾ, ਸਰਦਾਰ ਸੁਖਬੀਰ ਸਿੰਘ ਦਾ ਵੱਡਾ ਨਾਮ ਪੰਜਾਬ ਦੀ ਦੇਣ ਹੈ। ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ ਔਰ ਪੰਜਾਬ ਦੇ ਪਿਆਰ ਕਰਨ ਵਾਲੇ ਹਿਰਦਿਆਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ। ਪੰਜਾਬ ਉਹਨਾਂ ਦਾ ਸਨਮਾਨ ਪੰਜਾਬ ਵਾਸਤੇ ਸਦਾ ਹੀ ਹੈ। ਇਸ ਲਈ ਜ਼ਿਆਦਾ ਦੇਰ ਕਰਨੀ ਜਿਹੜੀ ਹੈ ਉਹ ਦੇਰ ਨੁਕਸਾਨਦਾਇਕ ਹੈ। ਔਰ ਧੜਾ ਧੜ ਹੁਣ ਪੰਜਾਬ akali dal ਦੇ ਲੀਡਰ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ ਸਰਦਾਰ ਸੁਖਬੀਰ ਸਿੰਘ ਦੇ ਹੱਕ ਵਿੱਚ, ਕਿਉਂਕਿ ਉਹ ਨਹੀਂ ਚਾਹੁੰਦੇ ਕਿ sukhbir singh badal ਨੂੰ ਪ੍ਰਧਾਨਗੀ ਤੋਂ ਹਟਾਇਆ ਜਾਵੇ।
ਕੀ ਲੱਗਦਾ ਜੀ, ਲਗਾਤਾਰ ਪੰਥ ਵੀ ਕਿਤੇ ਨਾ ਕਿਤੇ ਮੰਗ ਕਰ ਰਿਹਾ ਸੀ, ਦੂਸਰੇ ਪਾਸੇ ਜਿਹੜਾ ਬਾਗੀ ਧੜਾ ਉਹਨਾਂ ਦੇ ਹੀ ਸਾਥੀ ਕਿਹਾ ਜਾ ਸਕਦਾ ਹੈ, ਉਹਨਾਂ ਦੇ ਵੱਲੋਂ ਡਿਮਾਂਡ ਕੀਤੀ ਜਾ ਰਹੀ ਸੀ ਕਿ ਬੇਸ਼ੱਕ ਕੋਟਕਪੂਰਾ ਗੋਲੀਕਾਂਡ ਹੋਵੇ ਜਾਂ ਡੇਰਾ ਮੁਖੀ ਨੂੰ ਮਾਫੀ ਦੀ ਗੱਲ ਹੋਵੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ, ਜਿਸ ਨੂੰ ਲੈ ਕੇ ਉਹਨਾਂ ਨੇ ਇਸ ਨੂੰ ਲੈ ਕੇ ਆਪਣਾ ਜਿਹੜਾ ਕਿਨਾਰਾ ਕੀਤਾ। ਉਹ ਕਹਿੰਦੇ ਕਿ ਇਸੇ ਕਰਕੇ ਕਿਨਾਰਾ ਕੀਤਾ।
ਵਾਹ ਵਾਹ ਵਾਹ, ਬੜੀ ਵਧੀਆ ਗੱਲ ਹੈ। ਜੇ ਇਸੇ ਕਰਕੇ ਕਿਨਾਰਾ ਕਰਨਾ ਸੀ ਤਾਂ ਅੱਜ ਕਿਨਾਰਾ ਕਰਨਾ ਸੀ, ਤੁਸੀਂ ਉਦੋਂ ਹੀ ਕਿਨਾਰਾ ਕਰ ਲੈਂਦੇ। ਉਦੋਂ ਤੁਹਾਡੀਆਂ ਅੱਖਾਂ ਨਹੀਂ ਖੁੱਲ੍ਹੀਆਂ ਸੀ? ਉਦੋਂ ਤਾਂ ਤੁਸੀਂ ਮਿਨਿਸਟਰੀਆਂ, ਵਜ਼ੀਰੀਆਂ ਲੈ ਰਹੇ ਸੀ। ਉਦੋਂ ਤੁਸੀਂ ਕੱਲ੍ਹ ਅਜੇ ਤੁਸੀਂ ਲੋਕ ਸਭਾ ਇਲੈਕਸ਼ਨ ਲੜਿਆ ਸ਼੍ਰੋਮਣੀ akali dal ਦੀ ਟਿਕਟ 'ਤੇ, ਅਤੇ ਅੱਜ ਤੁਹਾਨੂੰ ਚੇਤਾ ਆ ਗਿਆ ਵੀ ਇਹ ਤਾਂ ਜੀ ਗੱਲ ਨਹੀਂ ਬਣ ਰਹੀ। ਤੁਸੀਂ ਦੇਖਿਆ ਸਾਡਾ ਵੋਟ ਪਰਸੈਂਟੇਜ ਘੱਟ ਗਿਆ ਅਤੇ ਤੁਸੀਂ ਆਪਣੇ ਸਿਰ ਦੋਸ਼ ਲੈਣ ਦੀ ਬਜਾਏ ਤੁਸੀਂ ਸਰਦਾਰ sukhbir singh badal 'ਤੇ ਦੋਸ਼ ਲਾ ਰਹੇ ਹੋ। ਇਹ ਹਾਰ ਦਾ ਠੀਕਰਾ ਉਹਨਾਂ ਦੇ ਸਿਰ 'ਤੇ ਭੰਨ ਰਹੇ ਹੋ। ਉਹਨਾਂ ਨੇ ਨਹੀਂ ਤੁਹਾਨੂੰ ਹਰਾ ਦਿੱਤਾ, ਉਹਨਾਂ ਚਲੋ ਫਿਰ ਵੀ ਪਰਿਵਾਰ ਵਿੱਚ ਇੱਕ ਸੀਟ ਹੀ ਭਾਵੇਂ ਆਈ ਹੈ, ਪਰ ਆਈ ਹੈ।
ਨੁਮਾਇੰਦਗੀ ਹੈ। ਨਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਇਹਨਾਂ 'ਚੋਂ ਮੁਕਾਬਲਾ ਕਰ ਸਕਿਆ, ਨਾ ਇਹ ਸਰਦਾਰ ਸੁਖਬੀਰ ਸਿੰਘ ਦਾ ਮੁਕਾਬਲਾ ਕਰ ਸਕਦੇ ਨੇ। ਸਿਰਫ ਅੰਦਰ ਈਰਖਾ ਹੈਗੀ ਹੈ ਤੇ ਆਪਣੀ ਚਮੜੀ ਬਚਾਉਣ ਲਈ ਹੈ, ਹੋਰ ਕੱਖ ਨਹੀਂ ਹੈਗਾ। ਤੇ ਮੈਂ ਤੇ ਸਿੰਘ ਸਾਹਿਬਾਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜੇ ਤੁਹਾਨੂੰ ਅੱਜ ਹੀ ਚਲੋ ਪਤਾ ਲੱਗ ਗਿਆ ਵੀ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਦੋਸ਼ੀ ਨੇ, ਉਹਨਾਂ ਮੰਨਿਆ ਵੀ ਹੱਥ ਜੋੜ ਕੇ ਸਿਰ ਝੁਕਾ ਕੇ ਕਿਹਾ ਵੀ ਠੀਕ ਹੈ, ਜੇ ਮੈਂ ਦੋਸ਼ੀ ਹਾਂ ਤਾਂ ਬਾਕੀ ਸਾਰਿਆਂ ਦੇ ਵੀ ਗੁਨਾਹ ਮੇਰੀ ਝੋਲੀ 'ਚ ਪਾ ਦਿਓ, ਮੈਂ ਮਾਫੀ ਮੰਗ ਲੈਣਾ। ਯਾਰ ਹੋਰ ਕੋਈ ਕਿੰਨਾ ਕੁ ਥੱਲੇ ਆ ਜਾਏਗਾ, ਕਿੰਨਾ ਕੁ ਝੁਕ ਜਾਏਗਾ, ਉਹਨੂੰ ਤੁਸੀਂ ਉਹਦੇ ਸਿਰ 'ਤੇ ਪੈਰ ਰੱਖਣਾ। ਅਗਲੇ ਨੇ ਸਾਰਾ ਕੁਝ ਤੁਹਾਨੂੰ ਬੇਨਤੀ ਕਰ ਦਿੱਤੀ, ਹੱਥ ਜੋੜ ਦਿੱਤੇ, ਪੇਸ਼ ਹੋ ਗਏ, ਫਿਰ ਤੁਸੀਂ ਤਨਖਾਹ ਨਹੀਂ ਲਾ ਰਹੇ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕਿਸੇ ਹੋਰ ਨਾਲ ਰਲੇ ਹੋਏ ਹੋ ਜਾਂ ਤੁਸੀਂ ਹੋਰ akali dal ਦਾ ਘਾਣ ਕਰਨਾ ਪੰਜਾਬ ਵਿੱਚ? ਮੈਂ ਤਾਂ ਕਹਿੰਦਾ ਬਹੁਤ ਵਧੀਆ ਫੈਸਲਾ ਹੈ ਸ਼੍ਰੋਮਣੀ akali dal ਬਾਦਲ ਦੀ ਕਾਰਜਕਾਰਨੀ ਦਾ, ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾ ਦਾ ਔਰ ਉਹਨਾਂ ਦੇ ਸਹਿਯੋਗੀਆਂ ਦਾ, ਜਿਹੜਾ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ। ਔਰ ਮੈਂ ਹੋਰ ਬੇਨਤੀ ਕਰਾਂ, ਨਾ ਕਰੋ ਇਹ। ਜਦੋਂ ਅਕਾਲੀ ਫੂਲਾ ਸਿੰਘ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਪੇਸ਼ ਹੋਏ ਸੀ ਤੇ ਉਹਨਾਂ ਨੇ ਉਹਦਾ ਰਾਜ ਨਹੀਂ ਸੀ ਖੋਹ ਲਿਆ, ਉਹ ਪੇਸ਼ ਹੋ ਗਏ, ਗੱਲ ਮੁੱਕ ਗਈ। ਹੋਰ ਕਈ ਨੇ ਸੈਂਟਰਲ ਗੌਰਮੈਂਟ ਦੇ ਵਜ਼ੀਰ ਆਏ, ਹੋਮ ਮਿਨਿਸਟਰ ਬੂਟਾ ਸਿੰਘ ਸੀ, ਉਹ ਆਏ, 7 ਦਿਨਾਂ ਦੀ ਉਹਨਾਂ ਨੂੰ ਤਨਖਾਹ ਲੱਗੀ ਸੀ। ਬਰਨਾਲਾ ਆਏ, ਉਹਨਾਂ ਨੂੰ ਤਨਖਾਹ ਲੱਗੀ ਸੀ। ਗਿਆਨੀ ਜੈਲ ਸਿੰਘ ਆਏ, ਉਹਨਾਂ ਨੂੰ ਤਨਖਾਹ ਲੱਗੀ ਸੀ। ਤੁਸੀਂ ਉਹਨਾਂ ਦੀ ਰਾਸ਼ਟਰਪਤੀ ਪਦਵੀ ਖੋਹ ਲਈ ਸੀ ਜਾਂ ਕਿ ਤੁਸੀਂ ਉਹਨਾਂ ਦੀ ਹੋਮ ਮਿਨਿਸਟਰੀ ਖੋਹ ਲਈ ਸੀ, ਕਿ ਤੁਸੀਂ ਬਰਨਾਲਾ ਦੀ ਚੀਫ ਮਿਨਿਸਟਰੀ ਖੋਹ ਲਈ ਸੀ? ਇਹਦਾ ਕੀ ਮਤਲਬ ਹੋਇਆ ਜੇ ਫਲਾਣੇ ਨੂੰ 10 ਸਾਲਾਂ ਲਈ ਕੱਢ ਦਿਓ ਤੇ ਫਲਾਣੇ ਨੂੰ ਆਹ ਕਰ ਦਿਓ? ਤੁਸੀਂ ਪੰਥ ਦੇ ਨੁਮਾਇੰਦੇ ਹੋ, ਤੁਸੀਂ ਗੁਰਸਿੱਖੀ ਦੇ ਨੁਮਾਇੰਦੇ ਹੋ, ਤੁਸੀਂ ਗੁਰਸਿੱਖ ਹੋਰਨਾਂ ਨੂੰ ਵੀ ਗੁਰਸਿੱਖੀ ਨਾਲ ਜੋੜਨਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮੈਂ ਖਾਸ ਕਰਕੇ ਕਹਿ ਰਿਹਾ ਵੀ ਤੁਸੀਂ ਜਿਹੜੇ ਸਿੱਖ ਹੈ ਉਹਨਾਂ ਨੂੰ ਵੀ ਤੋੜ ਦਿਓ, ਖਤਮ ਕਰ ਦਿਓ। ਇਸ ਕਰਕੇ ਇਹ ਫੈਸਲਾ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖਤ ਸਾਹਿਬ ਬੈਠ ਕੇ ਵਿਚਾਰ ਲੈਣਾ ਚਾਹੀਦਾ ਔਰ ਜਲਦੀ ਤੋਂ ਜਲਦੀ ਜੋ ਤਨਖਾਹ ਬਣਦੀ ਹੈ ਉਹਨਾਂ ਨੂੰ ਲਾਓ ਤੇ ਉਹ ਪੰਥ ਦੀ ਸੇਵਾ ਕਰਨ। ਅੱਜ 4 ਉਪ ਵਿਧਾਨ ਸਭਾ ਦੀਆਂ ਜਿਹੜੀਆਂ ਉਪ ਚੋਣਾਂ, ਉਹਨਾਂ ਵਿੱਚ akali dal ਇਸੇ ਲਈ ਨਹੀਂ ਖੜਾ ਹੋ ਸਕਿਆ ਕਿ ਉਹ ਤਨਖਾਹੀਆ ਹੈਗਾ। ਉਹ ਨਹੀਂ ਚਾਹੁੰਦੇ ਵੀ ਕੋਈ ਤਨਖਾਹੀਏ ਨੂੰ ਵੋਟ ਪਾਵੇ।
ਪਰ ਜਥੇਦਾਰ ਸਾਹਿਬ ਕਹਿੰਦੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਕਹਿੰਦੇ ਨੇ ਕਿ ਬਾਕੀ ਸਾਥੀ ਜਿਹੜੇ ਹੈਗੇ ਨੇ ਕਿਸੇ ਨੂੰ ਇਨਕਾਰ ਨਹੀਂ ਸੀ, ਸਿਰਫ ਸੁਖਬੀਰ ਸਿੰਘ ਬਾਦਲ ਨੂੰ ਹੀ ਜਿਹੜਾ ਉਹ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹੀ ਇਕੱਲੇ ਚੋਣ ਨਹੀਂ ਸੀ ਲੜ ਸਕਦੇ।
ਕਿਹੜੀ ਗੱਲ 'ਚੋਂ ਇਨਕਾਰ ਨਹੀਂ ਸੀ? ਤੇ ਜਦ ਮੇਨ ਤੁਸੀਂ ਪਾਇਲਟ ਹੀ ਬੰਨ੍ਹ ਕੇ ਬਿਠਾ ਲਿਆ ਤੇ ਬਾਕੀ ਸਵਾਰੀਆਂ ਟੇਕ ਆਫ ਕਿਵੇਂ ਕਰਨਗੀਆਂ? ਬਾਕੀ ਤਾਂ ਉਹਨਾਂ ਦੇ ਅਨੁਕੂਲ ਚੱਲਣਾ ਸੀ ਨਾ। ਤੁਸੀਂ ਮੇਨ ਜਿਹੜਾ ਜਥੇਦਾਰ ਸੀ, ਜਰਨੈਲ ਹੈ ਉਹ ਪੰਥ ਦਾ, ਕੌਮ ਦਾ, ਪੰਜਾਬ ਦਾ ਉਹ ਜਰਨੈਲ ਹੈ, ਉਹਨੂੰ ਤੁਸੀਂ ਘੱਟ ਨਾ ਸਮਝੋ। ਮਹਾਰਾਜ ਨੇ ਉਸ 'ਤੇ ਫੇਰ ਮਿਹਰ ਕਰ ਦੇਣੀ, ਉਹ ਆਉਣ ਵਾਲਾ CM ਤੁਹਾਡੇ ਪੰਜਾਬ ਦਾ ਉਹੀ ਹੈ। ਮਤਲਬ ਕਿ ਵਹਿਮ ਹੋਵੇ ਕਿ ਸ਼ਾਇਦ ਕੋਈ ਹੋਰ ਆ ਜਾਏਗਾ। ਤੁਸੀਂ ਬਣਾ ਕੇ ਦੇਖ ਲਿਆ ਸਾਰਿਆਂ ਨੂੰ, ਕੋਈ ਤਾਂ ਤੁਹਾਡਾ ਜਹਾਜ਼ ਤੋਂ ਸ਼ਰਾਬ ਪੀ ਪੀ ਡਿੱਗਦਾ ਫਿਰਦਾ ਤੇ ਕੋਈ ਤੁਹਾਡਾ ਕੁਝ ਹੋਰ ਕਰਦਾ ਫਿਰਦਾ, ਕੋਈ ਕਹਿੰਦਾ ਜੀ ਮੈਂ ਟੈਂਟ ਲਾ ਲੈਣਾ, ਮੈਂ ਬੱਕਰੀਆਂ ਚੋ ਲੈਣਾ। ਇਹ ਯੋਗਤਾ CM ਦੀ ਹੁੰਦੀ ਹੈ। CM Sardar Prakash Singh Badal 5 ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਉਹਨਾਂ ਦੇ ਚਰਨੀ ਹੱਥ ਲਾਉਂਦੇ ਰਹੇ। ਜੇ ਸਨਮਾਨ ਸੀ ਤਾਂ ਹੀ ਨਾ, ਹੋਰ ਕਿਸੇ ਸੀਐਮ ਦੇ ਪੈਰੀਂ ਹੱਥ ਕਿਉਂ ਨਹੀਂ ਲਾਏ ਗਏ? ਕਿ ਕਿਸੇ ਦਾ ਇੰਨਾ ਸਨਮਾਨ ਕਿਉਂ ਨਹੀਂ ਹੋਇਆ? ਸਰਦਾਰ ਪ੍ਰਕਾਸ਼ ਸਿੰਘ ਬੁੱਧਲੇ ਜਦੋਂ ਚਲਾਣਾ ਕੀਤਾ, ਸੱਚਖੰਡ ਪਿਆਨਾ ਕੀਤਾ, ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਦੇ ਸੰਸਕਾਰ ਤੇ ਵੀ, ਉਹਨਾਂ ਦੇ ਜਨਾਜ਼ੇ ਤੇ ਵੀ ਆਏ। ਜੇ ਸਨਮਾਨ ਸੀ ਤਾਂ ਨਾ, ਤੁਸੀਂ ਟਾਈਮ ਮੰਗਦੇ ਫਿਰਦੇ, ਤੁਹਾਨੂੰ ਟਾਈਮ ਕੋਈ ਨਹੀਂ ਦਿੰਦਾ। ਤੁਸੀਂ ਬਾਗੀ, ਪੰਥ ਦੇ ਬਾਗੀ ਹੋ ਕਿ ਗੁਰੂ ਗ੍ਰੰਥ ਸਾਹਿਬ ਦੇ ਬਾਗੀ ਹੋ? ਇਸ ਕਰਕੇ ਸ਼੍ਰੋਮਣੀ akali dal ਹਮੇਸ਼ਾ ਤੋਂ ਜਦੋਂ ਤੋਂ ਹੋਂਦ 'ਚ ਆਇਆ, ਉਹਨੇ ਪੰਜਾਬ ਦੀ ਸੇਵਾ ਕੀਤੀ ਹੈ। ਜਿੰਨੇ ਮਰਜ਼ੀ ਬਾਗੀ ਆ ਜਾਣ, ਮੈਂ ਤਾਂ ਸਭ ਦਾ ਸਤਿਕਾਰ ਕਰਦਾ, ਮੈਂ ਧਾਰਮਿਕ ਬੰਦਾ। ਪ੍ਰੇਮ ਸਿੰਘ ਚੰਦੂ ਮਾਜਰਾ ਜੀ ਦਾ ਵੀ, ਸਾਰਿਆਂ ਦਾ ਮੈਂ ਸਨਮਾਨ, ਬੀਬੀ ਜਾਗੀਰ ਕੌਰ ਵੀ ਦੋ ਵਾਰੀ ਪ੍ਰਧਾਨ ਰਹੇ ਨੇ। ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਵੀ ਵੋਟ ਪ੍ਰਤੀਸ਼ਤ ਘਟ ਗਿਆ, ਇਹ ਵੋਟ ਪ੍ਰਤੀਸ਼ਤ ਬਹੁਤ ਵੱਧ ਜਾਣਾ। ਫਿਰ ਚੜ੍ਹਦੀ ਕਲਾ ਨਾਲ ਪੰਜਾਬ ਵਿੱਚ akali dal, ਸ਼੍ਰੋਮਣੀ akali dal ਬਾਦਲ ਦੀ ਸਰਕਾਰ ਬਣਨੀ ਹੈ। ਕੋਈ ਜੋ ਮਰਜ਼ੀ ਕਰ ਲੇ, ਕੋਈ ਝੁਕਾ ਨਹੀਂ ਸਕਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਸਾਹਮਣੇ ਝੁਕਿਆ, ਝੁਕਣਾ ਚਾਹੀਦਾ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨਾਂ ਨੂੰ ਦੇਰ ਨਹੀਂ ਕਰਨੀ ਚਾਹੀਦੀ, ਕਿਉਂਕਿ ਦੇਰ ਅੰਧੇਰ ਹੁੰਦੀ ਹੈ। ਐਸਾ ਨਾ ਹੋਵੇ ਕਿ तुमने हर खेत में इंसानों के सर बोए हैं, अब धरती खून उगलती है तो परेशान क्यों हो। हवा का रुख भी देख ऐ आग लगाने वाले, उड़कर चिंगारी ना कोई तेरे घर पहुंचे। ਐਵੇਂ ਨਾ ਹੋਵੇ ਵੀ ਉਹ ਸੁਖਬੀਰ ਸਿੰਘ ਬਾਦਲ ਨੂੰ ਮੁਕਾਉਂਦੇ ਮੁਕਾਉਂਦੇ ਆਪ ਹੀ ਮੁੱਕ ਜਾਣ। ਇਸ ਲਈ ਪਾਰਟੀ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਹੈ, ਪਾਰਟੀ ਹੈ ਤਾਂ ਤੁਸੀਂ ਵੀ ਹੈਗੇ ਹੋ, ਸਾਰੇ ਨੇ। ਇਸ ਲਈ ਖੇਤਰੀ ਪਾਰਟੀ, ਅਸੀਂ ਦੂਜੇ ਦੇਸ਼ ਦੀਆਂ ਖੇਤਰੀ ਪਾਰਟੀਆਂ ਨੂੰ ਵੀ ਅਸੀਂ ਚਾਹੁੰਦੇ ਹਾਂ ਵੀ ਰਹਿਣ, ਪਰ ਅਸੀਂ ਪੰਜਾਬ ਵਿੱਚ ਹੈਗੇ ਹਾਂ ਤੇ ਪੰਜਾਬ ਵਿੱਚ ਅਸੀਂ ਚਾਹੁੰਦੇ ਹਾਂ ਵੀ ਸ਼੍ਰੋਮਣੀ akali dal ਦੇ ਨਗਾਰੇ ਵੱਜਣ, ਜੈਕਾਰੇ ਗੱਜਣ ਤੇ ਉਹੀ ਨਿਸ਼ਾਨ ਝੁੱਲਣ।
ਪੰਜਾਬ ਦੀ ਸਥਿਤੀ ਕੀ ਦੇਖਦੇ ਹੋ? ਬੇਸ਼ੱਕ ਐਸਜੀਪੀਸੀ ਦੀ ਗੱਲ ਕਰੀਏ, ਉੱਥੇ ਕੁਝ ਧੜੇ ਦੇ ਵੱਖ ਆਗੂ ਨੇ ਔਰ ਦੂਸਰੇ ਪਾਸੇ ਗੱਲ ਕਰੀਏ ਸ਼੍ਰੋਮਣੀ akali dal ਦੇ ਵਿੱਚ ਕੁਝ ਧੜੇ ਦੇ ਹੁਣ ਵੱਖ ਆਗੂ ਹੋ ਗਏ ਨੇ। ਸਥਿਤੀ ਕੀ ਦੇਖਦੇ ਹੋ?
ਸ਼੍ਰੋਮਣੀ ਕਮੇਟੀ ਦਾ ਜਿਹੜਾ ਐਗਜ਼ੈਕਟਿਵ ਹੈ, ਐਗਜ਼ੈਕਟਿਵ ਬੋਰਡ ਹੈ, ਅੰਤਰਿਮ ਕਮੇਟੀ ਹੈ, ਜਿਹਦੇ ਮੁਖੀ ਧਾਮੀ ਜੀ ਨੇ, ਉਹਨਾਂ ਨੂੰ ਸਖਤ ਫੈਸਲਾ ਲੈਣਾ ਚਾਹੀਦਾ ਔਰ ਪੰਥ ਦੇ ਹਾਲਾਤ ਦੇਖਣੇ ਚਾਹੀਦੇ ਵੀ ਕਿਸ ਬੰਦੇ ਕਰਕੇ ਨੁਕਸਾਨ ਹੋ ਰਿਹਾ, ਉਹਨੂੰ ਪਾਸੇ ਕਰਨ, ਗੱਲ ਮੁੱਕ ਜਾਏ। ਹਾਂਜੀ।
ਤਾਂ ਹੁਣ ਗੱਲ ਕਰੀਏ ਪੰਜਾਬ ਦੇ ਵਿੱਚ, ਬੇਸ਼ੱਕ ਉਹਨਾਂ ਨੇ ਅਸਤੀਫਾ ਦੇ ਦਿੱਤਾ, ਨਾਮਨਜ਼ੂਰ ਕੀਤਾ ਸੁਖਬੀਰ ਸਿੰਘ ਬਾਦਲ ਨੇ, ਔਰ ਕਿਤੇ ਨਾ ਕਿਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਤਨਖਾਹ ਜਿਹੜੀ ਆ ਲਗਾ ਦਿੱਤੀ ਜਾਵੇ, ਕੁਛ ਨਾ ਕੁਛ ਉਹਨਾਂ ਨੂੰ ਐਲਾਨ ਜਿਹੜਾ ਅਕਾਲ ਤਖਤ ਦੇ ਸਾਹਿਬ ਦੇ ਵੱਲੋਂ ਜਿਹੜਾ ਕੀਤਾ ਜਾਵੇ।
ਮੈਂ ਵੀ ਹੰਬਲ ਰਿਕੁਐਸਟ ਕਰਾਂਗਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਮਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ, ਸਾਰੀ ਜਿਹੜੀ ਸੱਤਾ ਹੈਗੀ ਹੈ ਸਿੱਖ ਕੌਮ ਦੀ ਧਾਰਮਿਕ, ਉਹਨਾਂ ਦੇ ਹੱਥ ਵਿੱਚ ਹੈਗੀ ਹੈ, ਉਹ ਜਲਦੀ ਤੋਂ ਜਲਦੀ ਇਸ 'ਤੇ ਨਿਰਣਾ ਲੈਣ ਔਰ ਜਿਹੜੀ ਤਨਖਾਹ, ਹੋਰ ਕੀ ਨਿਰਣਾ ਹੈ ਵੀ ਜਿਹੜੀ ਤਨਖਾਹ ਬਣਦੀ ਹੈ ਤੁਸੀਂ ਉਹਨਾਂ ਨੂੰ ਲਾਓ ਤੇ ਉਹ ਪੰਥ ਦੀ ਸੇਵਾ ਕਰਨ। ਜਦੋਂ ਪੇਸ਼ ਹੀ ਹੋ ਗਏ, ਉਹ ਬਾਗੀ ਆਕੀ ਤਾਂ ਹੈ ਨਹੀਂ, ਉਹ ਸਿੱਖ ਹੋਣ ਦਾ ਉਹਨਾਂ ਨੇ ਸਬੂਤ ਦਿੱਤਾ ਹੈ। ਇਸ ਕਰਕੇ ਉਹ ਜਿਹੜਾ ਉਹ ਸਾਰਾ ਚੜ੍ਹਦੀ ਕਲਾ ਵਿੱਚ ਸੇਵਾ ਕਰਨ।
ਜੀ।
ਜਿਹੜੀ ਢਾਹ ਲੱਗ ਰਹੀ ਹੈ ਨਾ ਅਰੋੜਾ ਜੀ, ਸਿੱਖ ਪੰਥ ਨੂੰ, ਸ਼੍ਰੋਮਣੀ ਕਮੇਟੀ ਨੂੰ, ਅੱਜ ਸਾਰੇ ਲੀਡਰ ਬਦਨਾਮ ਹੁੰਦੇ ਪਏ ਨੇ। ਜਿਹੜੀ ਇਹ ਧੜੇਬੰਦੀ ਬਗਾਵਤ ਜਿਹੜੀ ਬਣੀ ਹੈ, ਜਿਹੜੀ ਪਾਟੋ ਧਾੜ ਪਾਈ ਜਾ ਰਹੀ ਹੈ, ਮੇਰੇ ਖਿਆਲ ਨਾਲ ਉਹ ਸਰਦਾਰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਰਕੇ ਹੈ। ਉਹ ਜਦੋਂ ਤੋਂ ਆਏ ਨੇ, ਮੈਨੂੰ ਦੱਸਣ ਵੀ ਉਹਨਾਂ ਨੇ ਪੰਥ ਲਈ ਕਿਹੜਾ ਚੰਗਾ ਕੰਮ ਕੀਤਾ, ਪੰਥ ਨੂੰ ਕੀ ਦਿੱਤਾ। ਕੱਲ੍ਹ ਤੱਕ ਉਹ ਯਤੀਮ ਸਨ, ਫਿਰ ਉਹ ਰੋਣ ਲੱਗ ਪਏ ਟੀਵੀ ਚੈਨਲ 'ਤੇ ਵੀ ਮੇਰੀਆਂ ਬੱਚੀਆਂ ਨੂੰ ਗਲਤ ਸ਼ਬਦ ਕਹੇ ਨੇ। ਅਸੀਂ ਕਹਿੰਦੇ ਹਾਂ ਭਰਪੂਰ ਨਿੰਦਾ ਅਸੀਂ ਕਰਦੇ ਹਾਂ, ਕਿਸੇ ਦੀ ਬੱਚੀ ਨੂੰ ਕੋਈ ਗਲਤ ਸ਼ਬਦ ਨਾ ਆਖੇ, ਪਰ ਉਹ ਵਲਟੋਹਾ ਸਾਹਿਬ ਨੂੰ ਤੁਸੀਂ 10 ਸਾਲ ਲਈ akali dal ਚੋਂ ਕੱਢ ਦਿੱਤਾ। ਉਹਦੀ ਤੇ ਆਤਮਾ ਵਿੱਚ ਛੁਰਾ ਚੱਲ ਗਿਆ ਨਾ। ਉਹ ਇੰਨਾ ਚਿਰ ਉਹਨੇ NSA ਸਹੀ, ਇੰਨਾ ਚਿਰ ਉਹ ਜੇਲ੍ਹਾਂ 'ਚ ਰੁਲਦਾ ਰਿਹਾ, ਪੰਥ ਲਈ ਉਹਨੇ ਕੁਰਬਾਨੀਆਂ ਕੀਤੀਆਂ, ਮੰਗਿਆ ਉਹਨੇ ਪੰਥ ਕੋਲੋਂ ਕੱਖ ਨਹੀਂ, ਹਮੇਸ਼ਾ ਝੁਕਿਆ ਰਿਹਾ ਤੇ ਦਰਦ ਹੈ ਤੇ ਬੋਲ ਪਿਆ, ਆਪਣਾ ਮਾਣ ਸਮਝ ਕੇ ਵੀ ਜਲਦੀ ਕਰਦੇ, ਇਹੀ ਕਿਹਾ ਨਾ, ਉਹਨੂੰ 10 ਸਾਲਾਂ ਲਈ ਪੰਥ ਚੋਂ ਕੱਢ ਦਿੱਤਾ ਜੀ, akali dal ਚੋਂ ਕੱਢ ਦਿੱਤਾ ਜੀ। akali dal ਚੋਂ ਕਿਵੇਂ ਨਿਕਲ ਜਾਏਗਾ? ਇਹ ਜਿਹੜੀਆਂ ਚੀਜ਼ਾਂ ਨੇ। ਫਿਰ ਤੁਸੀਂ ਦੇਖੋ ਡਾਕਟਰ ਰੂਪ ਸਿੰਘ ਨੂੰ ਇਹਨਾਂ ਨੇ ਜਾਣ ਬੁੱਝ ਕੇ ਜਿਹੜਾ ਸੀ ਖਰਾਬ ਕੀਤਾ। ਸਰਦਾਰ ਮਨਜੀਤ ਸਿੰਘ 16 ਜਿਹੜੇ ਸਨ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ, ਇਹਨਾਂ ਨੇ ਸਾਰੇ ਕਢਵਾਏ। ਇਹਨਾਂ ਨੇ ਇੱਕ ਇੱਕ ਵਲਟੋਹਾ ਜੀ ਨੂੰ ਕੱਢ ਦਿੱਤਾ, ਅੱਜ ਸਰਦਾਰ sukhbir singh badal ਨੂੰ ਤਨਖਾਹ ਨਹੀਂ ਲਾ ਰਹੇ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਜਿਹੜਾ ਪੁਆੜਾ ਪਾਇਆ ਜਾ ਰਿਹਾ ਉਹਦੇ ਵਿੱਚ ਮੇਨ ਜਿਹੜੇ ਨੇ ਭੂਮਿਕਾ ਨਿਭਾ ਰਹੇ, ਉਹ ਐਸਾ ਲੱਗਦਾ ਹੈ, ਮੈਂ ਨਹੀਂ ਕਹਿੰਦਾ ਕਿ ਨਿਭਾ ਹੀ ਰਹੇ ਨੇ। ਇਹ ਸ਼੍ਰੋਮਣੀ ਕਮੇਟੀ ਨੂੰ ਇਸ 'ਤੇ ਸੋਚਣਾ ਚਾਹੀਦਾ, ਸਾਡੀ ਐਗਜ਼ੈਕਟਿਵ ਨੂੰ ਇਸ 'ਤੇ ਸੋਚਣਾ ਚਾਹੀਦਾ। ਇਹਦੇ 'ਚ ਤੁਸੀਂ ਦੇਖੋਗੇ ਕਿ ਸਾਰਾ ਕਿਤੇ ਸਰਦਾਰ ਹਰਪ੍ਰੀਤ ਸਿੰਘ ਜੀ ਸਿੰਘ ਸਾਹਿਬ ਦਾ ਹੀ ਤਾਂ ਨਹੀਂ ਕੰਮ ਹੈਗਾ ਕਿ ਕਿਤੇ ਨਾ ਕਿਤੇ akali dal ਦੇ ਖੁਦ ਤਾਂ ਨਹੀਂ ਪ੍ਰਧਾਨ ਬਣਨਾ ਚਾਹੁੰਦੇ।
ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ।
ਇਲਜ਼ਾਮ ਨਹੀਂ ਲਾ ਰਹੇ, ਮੈਂ ਤਾਂ ਇਹ ਕਹਿ ਰਿਹਾ ਵੀ ਤੁਸੀਂ ਜਾਂਚ ਕਰਾ ਲਓ, SGPC ਜਾਂਚ ਕਰਾ ਲਏ, ਹੋਰ ਸੰਸਥਾਵਾਂ ਜਾਂਚ ਕਰ ਲੈਣ ਕਿ ਜਿਹੜਾ ਇਹ ਜਿੰਨਾ ਚਿਰ, ਮੈਂ ਖੁੱਲ੍ਹੇਆਮ ਕਹਿ ਰਿਹਾ, ਕੋਈ ਛੁਪਾ ਕੇ ਨਹੀਂ ਕਹਿ ਰਿਹਾ, ਜਿੰਨਾ ਚਿਰ ਸਰਦਾਰ ਹਰਪ੍ਰੀਤ ਸਿੰਘ ਜੀ ਨੂੰ ਤੁਸੀਂ ਜਥੇਦਾਰ ਦੀ ਪਦਵੀ 'ਤੇ ਰੱਖੋਗੇ, ਪੰਥ ਜਥੇਦਾਰ ਦੀ ਪਦਵੀ 'ਤੇ ਰੱਖੇਗਾ, ਓਨਾ ਚਿਰ ਪੰਥ ਕਮਜ਼ੋਰ ਹੁੰਦਾ ਜਾਏਗਾ। ਇਹ ਸਾਨੂੰ ਹੁਣ ਜ਼ਿਆਦਾ ਸਮਾਂ ਨਹੀਂ ਇਹਨਾਂ ਨੂੰ ਦੇਣਾ ਚਾਹੀਦਾ ਕਿ ਅਸਤੀਫਾ ਦਿੱਤਾ ਸੀ, ਚਲੋ ਤੁਸੀਂ ਨਹੀਂ ਪ੍ਰਵਾਨ ਕੀਤਾ, ਤੁਹਾਡੀ ਇੱਛਾ ਦੀ ਗੱਲ ਹੈ ਕਰਨਾ ਕਿ ਨਹੀਂ ਕਰਨਾ। ਜੇ ਕੱਲ੍ਹ ਤੱਕ ਇਹਨਾਂ ਨੂੰ ਪਤਾ ਨਹੀਂ ਸੀ, ਮੈਂ ਤਾਂ ਬੜਾ ਹੈਰਾਨ ਹਾਂ ਬਈ ਤੁਸੀਂ ਜਾਣਿਆ ਕਿਵੇਂ ਨਹੀਂ ਵੀ ਸਰਦਾਰ sukhbir singh badal ਦੋਸ਼ੀ ਨੇ, ਬੇਅਦਬੀਆਂ ਉਹਨੇ ਕਰਾਈਆਂ ਤੁਹਾਡੇ ਕਹਿਣ ਮੁਤਾਬਕ। ਉਹਨਾਂ ਦਾ ਹੀ ਦੋਸ਼ ਤੁਸੀਂ ਕੱਢਿਆ ਨਾ ਵੀ ਜੇ ਬਾਕੀਆਂ ਨੇ ਕੀ ਕੀਤਾ, ਬਾਕੀ ਉਹਨਾਂ ਦੀ ਸਰਕਾਰ 'ਚ ਨਹੀਂ ਸਨ ਜਿਹੜੇ ਹੁਣ ਬਾਗੀ ਆਪਣੇ ਆਪ ਨੂੰ ਅਖਵਾ ਰਹੇ ਨੇ ਵੀ ਅਸੀਂ ਚੰਗੇ ਹਾਂ, ਨਹਾ ਧੋ ਕੇ ਬਹਿ ਗਏ ਨੇ ਵੀ ਅਸੀਂ ਬੜੇ ਚੰਗੇ ਹਾਂ, ਤੇ ਚੰਗੇ ਹੋ ਜਾਣਗੇ। ਇਸ ਤਰ੍ਹਾਂ ਨਹੀਂ, ਕੱਪ ਦੀਆਂ ਪਿਆਲੀਆਂ ਧੋਣ ਤੋਂ ਬਾਅਦ ਕੋਈ ਸੁੱਚੀਆਂ ਨਹੀਂ ਹੋ ਜਾਂਦੀਆਂ ਕੱਪ ਪਿਆਲੀਆਂ, ਉਹ ਜੂਠੀਆਂ ਹੀ ਰਹਿੰਦੀਆਂ ਨੇ, ਉਹ ਬਾਟੇ ਹੀ ਨੇ ਜਿਹੜੇ ਮਾਂਜ ਕੇ ਫਿਰ ਸਾਫ਼ ਸੁਥਰੇ ਚਮਕਦੇ ਨੇ। ਇਸ ਲਈ
ਜਥੇਦਾਰ ਸਾਹਿਬ, ਸਵਾਲ ਵੀ ਆ ਜਾਂਦਾ ਕਿਤੇ ਨਾ ਕਿਤੇ ਲੱਗਦਾ ਜੀ, ਜਿਹੜੇ ਵਰਕਰ, ਜਿਹੜੇ ਸਾਥੀ ਨਾਰਾਜ਼ ਸੀ sukhbir singh badal ਉਹਨਾਂ ਨੂੰ ਮਨਾਉਣ 'ਚ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਿੱਛੇ ਰਹਿ ਗਏ, ਜਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਉਹਨਾਂ ਦੀਆਂ ਨਾਰਾਜ਼ਗੀਆਂ ਸੀ ਜਾਂ ਉਹਨਾਂ ਦਾ ਕੋਈ ਗੱਲਾਂ ਸੀਗੀਆਂ ਜਿਹੜੀਆਂ ਨਹੀਂ ਸੁਣੀਆਂ ਗਈਆਂ।
ਨਹੀਂ, ਸਰਦਾਰ sukhbir singh badal ਇਕੱਲੇ ਨਹੀਂ ਹੈਗੇ, ਸਰਦਾਰ ਭੂੰਦੜ ਸਾਹਿਬ ਨੇ ਉਹਦੇ ਨਾਲ ਆਪਣੇ ਦਲਜੀਤ ਸਿੰਘ ਜੀ ਨੇ, ਕੀ ਨਾਂ ਉਹਨਾਂ ਦਾ ਹੈਗਾ ਪੂਰਾ, ਚੀਮਾ ਸਾਹਿਬ ਨੇ, ਹੋਰ ਨੇ, ਸਾਰੇ ਮਿਲ ਕੇ ਨੇ। ਕੋਈ ਐਸੀ ਨਹੀਂ ਹੈ ਵੀ akali dal 'ਚ ਕਿਸੇ ਦਾ ਸਨਮਾਨ ਨਹੀਂ ਹੈ, ਸਭ ਦਾ ਸਨਮਾਨ ਹੈ। ਜੇ ਸਨਮਾਨ ਨਾ ਹੁੰਦਾ ਤਾਂ ਐਨੇ akali dal ਦੇ ਲੀਡਰ ਅਸਤੀਫੇ ਕਿਉਂ ਦਿੰਦੇ? ਆ ਸਾਰੇ ਉਹਨਾਂ ਦੇ ਹੱਕ 'ਚ ਅਸਤੀਫੇ ਦੇ ਰਹੇ, ਧੜਾ ਧੜ ਅਸਤੀਫੇ ਆ ਰਹੇ ਨੇ। ਇਸ ਕਰਕੇ ਮੈਂ ਸਮਝਦਾ ਕਿ ਜਿੰਨੀ ਜਲਦੀ ਖਾਲਸਾ ਪੰਥ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਕੋਲੋਂ ਆਪਣਾ ਪਿੱਛਾ ਛੁਡਵਾ ਲਏਗਾ, ਉਨੀ ਜਲਦੀ ਮਾਹੌਲ ਸ਼ਾਂਤ ਹੋ ਜਾਏਗਾ।